5 ਦਿਨ ਪਹਿਲਾਂ ਆਇਆ, ਜੱਜ ਸਾਹਿਬ ਮੂਹਰੇ ਮਿੰਨਤਾਂ ਕਰਦਾ ਸੀ, ਜੀ ਮੇਰੇ ਪੱਸ ਪਈ ਹੋਈ ਆ, ਮੇਰੀ ਸਰਜਰੀ ਹੋਈ ਆ, ਮੇਰੇ ਤੇ ਤਰਸ ਕਰੋ, ਤੇ ਤੂੰ ਲੋਕਾਂ ਦੇ ਮੁੰਡੇ ਮਾਰਨੇ ਆ। ਇਹਨੂੰ ਯਾਰ ਮੇਰੇ ਨਾਲ ਖਿਝ ਹੀ ਇਹੀ ਆ। ਵੀਰੇ, ਸਿਕਿਉਰਿਟੀ ਲੈਣ ਲਈ ਪ੍ਰਿੰਕਲ ਤਾਂ ਕੋਈ ਅਥਾਰਟੀ ਹੈ ਨਹੀਂ, ਪੁਲਿਸ ਅਥਾਰਟੀ ਆ। ਪੁਲਿਸ ਇੱਕ ਵਾਰੀ ਵੀ ਜਾ ਕੇ ਕਹਿ ਦੇਵੇ, ਮੈਂ ਜੇ ਅਪਲਾਈ ਵੀ ਕੀਤਾ ਹੋਵੇ, ਲੈਟਰ ਦਿੱਤਾ, ਇੱਕ ਵੀ ਕਹਿ ਦੇਵੇ ਪੁਲਿਸ ਵੀ ਮੈਂ ਕਦੇ ਪੇਸ਼ ਵੀ ਹੋਇਆ ਜੀ, ਮੈਨੂੰ ਸਿਕਿਉਰਿਟੀ ਦਿਓ। ਆਪਰੇਟ ਕਰ ਰਹੇ ਨੇ, 307 ਅਸੀਂ ਲਗਵਾਉਣੀ ਆ, ਅਟੈਂਪਟ ਟੂ ਮਰਡਰ ਲੱਗੂਗੀ। ਹੁਣ ਦੋਰਾਹੇ ਇਹ ਸ਼ਰੇਆਮ ਖੜ੍ਹ ਕੇ ਦਾਰੂ ਪੀਂਦਾ, ਬਾਹਰ ਖੜ੍ਹ ਕੇ ਪੀਂਦਾ, ਉਦਣ ਦਾ ਜਿੱਦਣ ਦਾ। ਇਹਦੇ ਗਵਾਹ ਦੋਰਾਹੇ ਵਾਲੇ ਨੇ, ਮੈਨੂੰ ਫੋਨ ਵੀ ਕਰਦੇ ਨੇ, ਬਟ ਮੈਂ ਇਹ ਸੋਚ ਰੱਖਦਾ ਵੀ ਦੋਰਾਹਾ ਮੇਰੇ ਪਿਓ ਦਾ ਨਹੀਂ ਹੈਗਾ, ਮੈਂ ਕਿਸੇ ਨੂੰ ਰੋਕ ਨਹੀਂ ਸਕਦਾ। ਜਦੋਂ ਮੈਨੂੰ ਲੱਗਿਆ ਵੀ ਇਹਨਾਂ ਨੇ ਮੂੰਹ ਬੰਨੇ ਹੋਏ ਆ, ਕਿਰਪਾਨ ਪਿੱਛੋਂ, ਪਹਿਲਾਂ ਤਾਂ ਪਿੱਛੋਂ ਕਿਰਪਾਨ ਵੱਜ ਗਈ, ਉਹ ਕੈਮਰੇ 'ਚ ਨਹੀਂ ਨਾ ਆਈ। ਇੰਨਾ ਕੁ ਤਾਂ ਤੁਹਾਨੂੰ ਪਤਾ ਲੱਗ ਹੀ ਜਾਂਦਾ ਵੀ ਗੱਡੀ ਦਾ ਸ਼ੀਸ਼ਾ ਟੁੱਟਿਆ ਜਾਂ ਵਾਰ ਹੋ ਰਿਹਾ, ਤੇ ਮਤਲਬ ਇਹ ਨਹੀਂ ਮਿਲਣ ਵਾਲੇ ਬੰਦੇ ਹੈਗੇ। ਜਦ ਨੂੰ ਮੈਂ ਰੇਸ ਦਿੱਤੀ ਆ ਤੇ ਮੈਂ ਗੱਡੀ ਲੈ ਕੇ ਅੱਗੇ ਚਲੇ ਗਿਆ। ਤੇ ਰਾਤ ਜਿਹੜਾ ਮਾਮਲਾ ਹੋਇਆ ਵੀ ਇਹ ਤੁਹਾਨੂੰ ਪਤਾ ਹੀ ਹੈ, ਇੱਕ ਪ੍ਰਿੰਕਲ ਨਾਮ ਦਾ ਵਿਅਕਤੀ ਹੈਗਾ ਜਿਹੜਾ ਕਿ ਸਾਲ ਡੇਢ ਸਾਲ ਹੀ ਹੋ ਗਿਆ ਵੀ ਇਹਦੇ ਨਾਲ ਮੇਰਾ ਕਲੈਸ਼ ਜਿਹਾ ਚੱਲਦਾ ਰਹਿੰਦਾ। ਤੇ ਹੁਣ ਇਹ ਜਦੋਂ ਦਾ ਜ਼ਮਾਨਤ ਤੇ ਬਾਹਰ ਆਇਆ, ਇਹਨੂੰ 5 ਦਿਨ ਹੋਏ ਨੇ ਸਿਰਫ ਜ਼ਮਾਨਤ ਤੇ ਬਾਹਰ ਆਏ ਨੂੰ। ਇਹ ਉਦੋਂ ਦਾ ਇੱਕ ਨੇ ਦੋਰਾਹੇ ਦੁਕਾਨ ਮੇਰੇ ਹਿਸਾਬ ਨਾਲ ਕਿਰਾਏ ਕਰੂਏ ਤੇ ਲਈ ਆ ਕਿਤੇ, ਤੇ ਉਦੋਂ ਦਾ ਹੀ 3-4 ਦਿਨ ਹੋ ਗਏ ਆਹੀ ਸਕਾਰਪੀਓ ਦੇ ਵਿੱਚ ਗੇੜੇ ਗੂੜੇ ਕੱਢਦਾ ਫਿਰਦਾ, ਫੈਮਿਲੀ ਨੂੰ ਵੀ ਪਰੇਸ਼ਾਨ ਕਰਦਾ, ਭਰਾ ਨੂੰ ਜਾਂ ਦੋਸਤਾਂ ਨੂੰ ਜਾਣ ਕੇ, ਜਿਵੇਂ ਮਤਲਬ ਮੰਡੀਰ ਬਿਠਾ ਕੇ ਪੰਗੇ ਪੁੰਗੇ ਲੈਣੇ ਹੁੰਦੇ ਆ, ਉਹ ਚੀਜ਼ਾਂ ਕਰਦਾ ਵਾ। ਸੋ ਇਹੀ ਚੀਜ਼ਾਂ ਵੀ ਰਾਤ ਸੀਗਾ, ਮੈਂ ਦਫ਼ਤਰ 'ਚੋਂ ਆਪਣੇ ਗਿਆ ਬਾਹਰ।
ਕੀ ਹੋਇਆ ਰਾਤ ਪੂਰਾ ਜੀ?
ਰਾਤ ਮੈਂ ਉਰੇ ਹੀ ਬੈਠਾ ਸੀਗਾ ਦਫ਼ਤਰ ਜੀ, ਡੇਲੀ ਮੇਰੀ ਰੂਟੀਨ ਆ, ਕਿਉਂਕਿ ਦੁਕਾਨਾਂ ਆਲੇ ਦੁਆਲੇ ਨੇ, ਦਫ਼ਤਰ ਉਰੇ ਆ, ਮੈਂ ਉਰੇ ਹੀ ਰਹਿੰਦਾ ਵਾਂ। ਤੇ ਉਰੋਂ ਮੈਂ ਨਿਕਲਿਆ ਆਪਣੇ ਘਰ ਨੂੰ ਜਾਣ ਲਈ, ਤੇ ਇਹਨਾਂ ਨੇ ਇੱਥੇ ਕਿਤੇ ਮੁੰਡੇ ਲਾਏ ਹੋਣੇ ਆ ਪਿੱਛੇ ਰੇਕੀ ਕਰਨ ਵਾਸਤੇ, ਤੇ ਅੱਗੇ ਚੌਂਕ ਦੇ ਵਿੱਚ ਜਾ ਕੇ ਇਹਨਾਂ ਨੇ ਮੂਹਰੇ ਗੱਡੀ ਫਸਾਈ, ਸਕਾਰਪੀਓ ਸੀਗੀ ਇਹਨਾਂ ਕੋਲ ਵਾਈਟ ਕਲਰ ਦੀ, ਤੇ ਮੇਰੇ ਵਾਲੇ ਗੱਡੀ ਦੇ ਵਿੱਚ ਵੈਬ ਕੈਮ ਲੱਗਿਆ ਹੋਇਆ ਵਾ, ਤੇ ਉਸ ਕਰਕੇ ਪਤਾ ਲੱਗ ਗਿਆ। ਉਹ ਗੱਡੀ ਦਾ ਵੀ ਮੈਨੂੰ ਪਤਾ ਜਿਹੜਾ ਸਾਡੇ ਤੇ ਨੇ ਹੁਣ ਪਰਚਾ ਕਰਵਾਇਆ ਸੀਗਾ, ਉਹ ਗੱਡੀ ਉਸੇ ਨੰਬਰ ਤੇ 0071 ਨੰਬਰ ਗੱਡੀ ਹੈਗੀ ਹੈ। ਸਿਕਿਉਰਿਟੀ ਲੈਣ ਲਈ ਪ੍ਰਿੰਕਲ ਤਾਂ ਕੋਈ ਅਥਾਰਟੀ ਹੈ ਨਹੀਂ, ਪੁਲਿਸ ਅਥਾਰਟੀ ਆ। ਪੁਲਿਸ ਇੱਕ ਵਾਰੀ ਵੀ ਜਾ ਕੇ ਕਹਿ ਦੇਵੇ, ਮੈਂ ਜੇ ਅਪਲਾਈ ਵੀ ਕੀਤਾ ਹੋਵੇ ਸਿਕਿਉਰਿਟੀ ਵਾਸਤੇ, ਮੇਰੇ ਕੋਲ ਆਪਣੇ ਪਰਸਨਲ ਹੈਗੇ ਨੇ, ਉਹ ਮੈਂ ਆਪਣੇ ਕੰਮ 'ਚੋਂ ਕੱਢ ਕੇ ਆਪਣਾ, ਮੈਨੂੰ ਕਿੰਨੇ ਦੇਰ ਇੱਕ ਵਾਰੀ ਐਸਐਸਪੀ ਮੈਡਮ ਨੇ ਮਹੀਨੇ ਵਾਸਤੇ ਸਾਨੂੰ ਦਿੱਤਾ ਸੀਗਾ। ਜੇ ਬੰਦੇ ਨੂੰ ਇਦਾਂ ਦਾ ਚਾਅ ਹੋਵੇ, ਉਹ ਦੁਬਾਰਾ ਰਿਕੁਐਸਟ ਨਾ ਕਰੇ ਜਾਂ ਕਿਤੇ ਅੱਗੇ ਜਾ ਕੇ ਕਵੇ ਨਾ ਵੀ ਮੈਨੂੰ ਜੀ ਸਿਕਿਉਰਿਟੀ ਚਾਹੀਦੀ ਹੈ। ਮੈਂ ਕਦੀ ਵੀ ਨਹੀਂ ਲੈਟਰ ਦਿੱਤਾ, ਇੱਕ ਵੀ ਕਹਿ ਦੇਵੇ ਪੁਲਿਸ ਵੀ ਮੈਂ ਕਦੇ ਪੇਸ਼ ਵੀ ਹੋਇਆ ਜੀ, ਮੈਨੂੰ ਸਿਕਿਉਰਿਟੀ ਦਿਓ। ਮੈਂ ਤਾਂ ਸਗੋਂ ਇਹ ਗੱਲ ਕਹਿਣਾ ਵੀ ਜੇ ਕਿਸੇ ਨੇ ਸਿਕਿਉਰਿਟੀ ਲੈਣੀ ਆ, ਆਪਣੇ ਪੈਸੇ ਭਰੇ, ਪੁਲਿਸ ਵਾਲੀ ਲਵੇ, ਸਰਕਾਰ ਉਹਨਾਂ ਨੂੰ ਪੈਸਿਆਂ ਵਾਲੀ ਸਿਕਿਉਰਿਟੀ ਦੇਵੇ। ਜੇ ਤੁਸੀਂ ਪੰਗੇ ਲੈ ਸਕਦੇ ਹੋ ਤਾਂ ਫਿਰ ਪੈਸੇ ਕਮਾ ਕੇ ਵੀ ਲਾਓ, ਸਰਕਾਰ ਉਹਦੇ ਪੈਸੇ ਕਿਉਂ ਪੇ ਕਰੇ? ਜਾਂ ਪਰਸਨਲ ਲਓ, ਜੇ ਸਰਕਾਰੀ ਲੈਣੇ ਸਰਕਾਰੀ ਲਓ, ਆਪਣੇ ਪੈਸੇ ਭਰੋ, ਜੋ ਮਰਜ਼ੀ ਕਰੋ। ਤੁਸੀਂ ਇਹ ਸਮਝੋ ਵੀ ਬਚਾਅ ਲਈ ਕੋਈ ਗੱਡੀ 'ਚ ਤੁਸੀਂ ਜਾਂਦੇ ਹੋ, ਕਦੀ ਮੂੰਹ ਬੰਨ੍ਹ ਕੇ ਬਹਿੰਦੇ ਹੋ ਭਾਜੀ? ਐਦਾਂ ਤਾਂ ਨਹੀਂ ਹੁੰਦਾ ਵੀ ਸਾਰਿਆਂ ਨੇ ਮੂੰਹ ਬੰਨੇ ਹੋਣ। ਐਦਾਂ ਤਾਂ ਨਹੀਂ ਹੋ ਸਕਦਾ ਵੀ ਬਚਾਅ ਲਈ ਗੱਡੀ ਇੱਕ ਸਕਿੰਟ ਲਈ ਖੜ੍ਹੀ ਆ ਜਾਂ ਰੋਕੀ ਆ, ਉਤਰ ਕੇ ਕਿਰਪਾਨਾਂ ਅੱਗਿਓਂ ਪਿੱਛਿਓਂ ਸਾਈਡਾਂ ਤੋਂ ਲੱਗਣ ਲੱਗ ਜਾਣ। ਐਂ ਤਾਂ ਨਹੀਂ ਹੋ ਸਕਦਾ ਵੀ ਇਹਨੂੰ ਪਤਾ ਵੀ ਅਸੀਂ ਰਸਤੇ 'ਚ ਕਿੱਥੇ ਰੁਕੇ ਆ, ਨਹੀਂ ਰੁਕੇ। ਇਹ ਰੇਕੀ ਹੁੰਦੀ, ਹੋਰ ਕੀ ਹੁੰਦਾ ਜੀ? ਮੈਂ ਤਾਂ ਮੰਗ ਪ੍ਰਸ਼ਾਸਨ ਤੋਂ ਇਹੀ ਕਰਦਾ, ਪ੍ਰਸ਼ਾਸਨ ਸਾਡੀ ਸਪੋਰਟ ਕਰ ਰਿਹਾ ਵਧੀਆ, ਸਾਡੇ ਐਸਐਸਪੀ ਸਾਹਿਬ, ਆਪਣੇ ਡੀਐਸਪੀ ਤੇ ਐਸਐਚਓ ਸਾਹਿਬ ਵਧੀਆ ਨੇ, ਕੋਆਪਰੇਟ ਕਰ ਰਹੇ ਨੇ। 307 ਅਸੀਂ ਲਗਵਾਉਣੀ ਆ, ਅਟੈਂਪਟ ਟੂ ਮਰਡਰ ਲੱਗੂਗੀ ਜੀ।
ਇਹ 3-4 ਦਿਨ ਤੋਂ ਪਹਿਲਾਂ ਵੀ ਮੈਂ ਇੰਟੀਮੇਟ ਕੀਤਾ ਐਸਐਸਪੀ ਸਾਹਿਬ ਨੂੰ, ਜਾ ਕੇ ਪੇਸ਼ ਹੋਇਆ, ਡੀਐਸਪੀ ਸਾਹਿਬ ਕੋਲ ਵੀ ਪੇਸ਼ ਹੋਇਆ ਜੀ। ਇਹ 3-4 ਦਿਨ ਤੋਂ ਪਹਿਲਾਂ ਵੀ ਮੈਂ ਇੰਟੀਮੇਟ ਕੀਤਾ ਐਸਐਸਪੀ ਸਾਹਿਬ ਨੂੰ, ਜਾ ਕੇ ਪੇਸ਼ ਹੋਇਆ, ਡੀਐਸਪੀ ਸਾਹਿਬ ਕੋਲ ਵੀ ਪੇਸ਼ ਹੋਇਆ ਤੇ ਘਰੇ ਵੀ ਇਹ, ਕਿਉਂਕਿ ਮੇਰੇ ਨੰਬਰ ਇਹਨੇ ਬਲੌਕ ਕੀਤੇ ਆ। ਇਹ ਲੋਕਾਂ ਨੇ ਕਹਾ ਬੜੀ ਗੱਲ ਕਰਦਾ, ਜਿਵੇਂ ਸਾਡੀ ਪਹਿਲਾਂ ਗੱਲਬਾਤ ਨਹੀਂ ਹੁੰਦੀ ਹੁੰਦੀ ਜਦੋਂ ਸਾਡੀ ਦੋਸਤੀ ਸੀਗੀ, ਇਹ ਉਦੋਂ ਦੀਆਂ ਰਿਕਾਰਡਿੰਗਾਂ ਰੱਖੀ ਫਿਰਦਾ ਹੁੰਦਾ। ਉਹ ਕਿਹੜੀ ਕਿਸੇ ਨਾਲ ਜੋੜ ਲੈਂਦਾ ਤੇ ਸਾਨੂੰ ਮੰਨ ਲਓ ਵੀ ਸਾਨੂੰ ਵੀ ਸੁਣ ਕੇ ਐਂ ਲੱਗਦਾ ਵੀ ਆਹ ਮੈਂ ਗੱਲ ਕਦੋਂ ਕਹੀ ਸੀ। ਮਤਲਬ ਸਾਰਾ ਦਿਨ ਇਹਦਾ ਆਹੀ ਕੰਮਾਂ 'ਚ ਦਿਮਾਗ ਚੱਲਦਾ। ਜੇ ਕਿ ਬਾਕੀ ਗੱਲ ਹੋ ਗਈ ਵਿਊਜ਼ ਦੀ ਜਾਂ ਦੂਜੀ, ਜਿਹੜੇ ਸਾਡੇ ਪੇਜ ਨੇ, ਤੁਸੀਂ ਸਾਡੇ ਪੇਜ ਤੇ ਜਾ ਕੇ ਦੇਖ ਲਓ ਵੀ ਸਾਡੇ ਤੋਂ ਹਰੇਕ ਤਰ੍ਹਾਂ ਦਾ ਕੰਟੈਂਟ ਪਿਆ ਹੋਊਗਾ, ਸੇਵਾ ਦਾ, ਕੰਮ ਦਾ, ਕਿਸੇ ਦੀ ਮਦਦ ਦਾ, ਆਪਣੇ ਰੁਜ਼ਗਾਰ ਦਾ, ਇਦਾਂ ਦਾ ਪਿਆ ਹੋਊਗਾ। ਇਹਦੇ ਪੇਜ ਤੇ ਸਾਰੇ ਹੀ ਸਾਡੇ ਐਂਟੀ ਕੰਟੈਂਟ ਪਿਆ ਹੋਊਗਾ ਵੀ ਹਨੀ ਆਹ ਕਰਦਾ, ਹਨੀ ਆਹ ਕਰਦਾ, ਹਨੀ ਆਹ ਕਰਦਾ। ਹੁਣ ਦੋਰਾਹੇ ਇਹ ਸ਼ਰੇਆਮ ਖੜ੍ਹ ਕੇ ਦਾਰੂ ਪੀਂਦਾ, ਬਾਹਰ ਖੜ੍ਹ ਕੇ ਪੀਂਦਾ, ਉਦਣ ਦਾ ਜਿੱਦਣ ਦਾ। ਇਹਦੇ ਗਵਾਹ ਦੋਰਾਹੇ ਵਾਲੇ ਨੇ, ਮੈਨੂੰ ਫੋਨ ਵੀ ਕਰਦੇ ਨੇ, ਬਟ ਮੈਂ ਇਹ ਸੋਚ ਰੱਖਦਾ ਵੀ ਦੋਰਾਹਾ ਮੇਰੇ ਪਿਓ ਦਾ ਨਹੀਂ ਹੈਗਾ, ਮੈਂ ਕਿਸੇ ਨੂੰ ਰੋਕ ਨਹੀਂ ਸਕਦਾ। ਇਹ ਪ੍ਰਸ਼ਾਸਨ ਦਾ ਕੰਮ ਆ, ਪ੍ਰਸ਼ਾਸਨ ਉਹਨੂੰ ਰੋਕੇ, ਠੀਕ ਆ। ਜੇ ਕਿਸੇ ਨੂੰ ਗਲਤ ਲੱਗਦਾ ਉਹ ਉਹਨੂੰ ਅਬਲੈਜ ਕਰੇ, ਪਰ ਮੇਰਾ ਇਹ ਕੰਮ ਨਹੀਂ ਹੈਗਾ। ਹਾਂ, ਮੇਰੇ ਰਸਤੇ 'ਚ ਆਊਗਾ, ਮੈਨੂੰ ਰੋਕੂਗਾ, ਫਿਰ ਤਾਂ ਅਸੀਂ ਅੱਗੇ। ਹੁਣ ਰਾਤ ਅਸੀਂ ਇੱਕ ਦੋ ਜਾਣੇ ਸੀਗੇ, ਜ਼ਰੂਰੀ ਥੋੜ੍ਹੀ ਵੀ ਬੰਦਾ ਹਮੇਸ਼ਾ ਤਿਆਰੀ ਅਸੀਂ ਕਿਹੜਾ ਯਾਰ ਗੁੰਡੇ ਬਦਮਾਸ਼। ਮੈਨੂੰ ਲੱਗਿਆ ਵੀ ਇਹਨਾਂ ਨੇ ਮੂੰਹ ਬੰਨੇ ਹੋਏ ਆ, ਕਿਰਪਾਨ ਪਿੱਛੋਂ, ਪਹਿਲਾਂ ਤਾਂ ਪਿੱਛੋਂ ਕਿਰਪਾਨ ਵੱਜ ਗਈ, ਉਹ ਕੈਮਰੇ 'ਚ ਨਹੀਂ ਨਾ ਆਈ। ਇੰਨਾ ਕੁ ਤਾਂ ਤੁਹਾਨੂੰ ਪਤਾ ਲੱਗ ਹੀ ਜਾਂਦਾ ਵੀ ਗੱਡੀ ਦਾ ਸ਼ੀਸ਼ਾ ਟੁੱਟਿਆ ਜਾਂ ਵਾਰ ਹੋ ਰਿਹਾ ਤੇ ਮਤਲਬ ਇਹ ਨਹੀਂ ਮਿਲਣ ਵਾਲੇ ਬੰਦੇ ਹੈਗੇ। ਜਦ ਨੂੰ ਮੈਂ ਰੇਸ ਦਿੱਤੀ ਆ ਤੇ ਮੈਂ ਗੱਡੀ ਲੈ ਕੇ ਅੱਗੇ ਚਲੇ ਗਿਆ, ਨਾਲ ਥਾਣਾ ਸੀ, ਫਿਰ ਮੈਂ ਥਾਣੇ ਚਲੇ ਗਿਆ। ਮੈਨੂੰ ਲੱਗਿਆ ਸੇਫ, ਮੈਂ ਥਾਣੇ ਚਲੇ ਗਿਆ। ਉਹ ਬੰਦੇ ਨੂੰ ਕਾਨੂੰਨ ਦਾ ਕਿੰਨਾ ਕੁ ਡਰ ਹੋਊਗਾ ਜਿਹੜਾ 5 ਦਿਨ ਪਹਿਲਾਂ ਸਾਰਾ ਟੱਬਰ ਮਿੰਨਤਾਂ ਕਰਦਾ ਪਿਆ ਜ਼ਮਾਨਤ ਦੀਆਂ। ਮੇਰੇ ਨਾਲ ਜੇਲ੍ਹ 'ਚ ਇੰਨਾ ਕੁਝ ਹੋਇਆ, ਮੈਂ 9 ਦਿਨ ਰਿਮਾਂਡ ਤੇ ਰਿਹਾ, 1-2 ਦਿਨ ਜੇਲ੍ਹ 'ਚ ਰਿਹਾ, ਮੈਂ ਆ ਕੇ 5-6 ਮਹੀਨੇ ਬੋਲਿਆ ਨਹੀਂ ਵੀ ਯਾਰ ਮੈਂ ਆਹ ਕੰਮ ਨਹੀਂ ਕਰਨਾ, ਵੀ ਪਰਿਵਾਰ ਮਿੰਨਤਾਂ ਕਰਦਾ, ਮੁੜ ਕੇ ਜ਼ਮਾਨਤਾਂ ਕਰਾਉਣੀਆਂ ਬੜੀਆਂ ਔਖੀਆਂ ਨੇ, ਇਹ ਗੱਲਾਂ ਨੈੱਟ ਤੇ ਹੀ ਚੰਗੀਆਂ ਲੱਗਦੀਆਂ ਨੇ। ਉਹ ਬੰਦੇ ਨੂੰ ਕਾਨੂੰਨ ਦਾ ਜਾਂ ਸਰਕਾਰ ਦਾ ਜਾਂ ਪੁਲਿਸ ਦਾ ਕਿੰਨਾ ਕੁ ਡਰ ਹੋਊਗਾ ਜਿਹੜਾ 5 ਦਿਨ ਪਹਿਲਾਂ ਆਇਆ, ਜੱਜ ਸਾਹਿਬ ਮੂਹਰੇ ਮਿੰਨਤਾਂ ਕਰਦਾ ਸੀ ਜੀ ਮੇਰੇ ਪੱਸ ਪਈ ਹੋਈ ਆ, ਮੇਰੀ ਸਰਜਰੀ ਹੋਈ ਆ, ਮੇਰੇ ਤੇ ਤਰਸ ਕਰੋ, ਤੇ ਤੂੰ ਲੋਕਾਂ ਦੇ ਮੁੰਡੇ ਮਾਰਨੇ ਆ। ਇਹਨੂੰ ਯਾਰ ਮੇਰੇ ਨਾਲ ਖਿਝ ਹੀ ਇਹੀ ਆ ਵੀ ਜੋ ਇਹ ਅੰਡਰ ਟੇਬਲ ਕਰਦਾ ਸੀ ਉਹ ਮੈਂ ਬਿਯੋਂਡ ਟੇਬਲ ਲਿਆਂਦਾ। ਜੋ ਮੈਂ
ਹਨੀ, ਇਹਦੀ ਮਨਸ਼ਾ ਕੀ ਹੈ ਬੰਦੇ ਦਾ?
ਮਨਸ਼ਾ ਵੀਰੇ ਇਹੀ ਆ ਜੀ, ਇੰਨਾ ਮੈਂ ਹਿੱਸਾ ਨਹੀਂ ਪਾਇਆ ਬਈ ਕੰਮ 'ਚ, ਮੇਰੇ ਕੰਮ 'ਚ ਹਿੱਸਾ ਨਹੀਂ ਪਾਇਆ। ਇਹ ਮੇਰੀ ਮੰਨ ਲਓ ਜੀ, ਦੇਖੋ ਤੁਸੀਂ ਇੱਕ ਪੱਤਰਕਾਰ ਸਾਹਿਬ ਹੋ, ਜੇ ਤੁਸੀਂ ਲੱਖ ਰੁਪਈਆ ਕਮਾ ਰਹੇ ਹੋ ਕਿਸੇ ਤੁਹਾਡੀ ਸਟਰਗਲ ਤੋਂ ਬਾਅਦ, ਤਾਂ ਤੁਹਾਡਾ ਕੋਈ ਨਵਾਂ ਫਰੈਂਡ ਬਣੇ, ਤੁਸੀਂ ਉਹਨੂੰ ਤਰੀਕਾ ਤਾਂ ਦੱਸ ਸਕਦੇ ਹੋ, ਪਰ ਤੁਸੀਂ ਉਹਨਾਂ 50,000 ਰੁਪਏ ਸ਼ੇਅਰ ਥੋੜ੍ਹੀ ਕਰੋਗੇ ਵੀਰੇ।